ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਿਰ ਤਿੰਨ ਸਾਲ ਪਹਿਲੇ ਤੁਹਾਡੀ ਇਹਨਾਂ ਦਾ ਸਾਰਾ ਨੂੰ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸਰਕਾਰ ਦੇ ਤੁਹਾਡੀ ਵੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਤੁਹਾਡੀ ਮੈਂ ਤਾਂ ਮੰਨ ਨਹੀਂ ਹੈ ਸਾਡੀ ਵੀ ਹੈ ਇਸੇ ਗੱਲ ਕਰਨੇ ਜੀ ਗੁਜ਼ਾਰਿਸ਼ ਇਹ ਸੀ ਕਿ ਸਰ ਵੱਡੀ ਮੈਂ ਤਾਂ ਮੰਨ ਨਹੀਂ ਹੈ ਸਾਡੀ ਵੀ ਹੈ ਇਸੇ ਗੱਲ ਕਰਨੇ ਜੀ ਗੁਜ਼ਾਰਿਸ਼ ਇਹ ਸੀ ਕਿ ਸਾਰਾ ਨੂੰ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਪਿਛਲੇ ਦਿਨੀ ਸਰ ਪੰਜਾਬ ਸਟੇਟ ਲੈਗਸਿਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਾ ਜਸਵੀਰ ਸਿੰਘ ਤੇ ਮਾਨ ਤੇ ਜਨਰਲ ਸੈਕਟਰੀ ਨੇ ਅਜੀਪਾਲ ਸਿੰਘ ạtਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਾਬ ਭਗਵੰਦ ਸਿੰਘ ਮਾਨ ਜੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣੇ ਰੀਸੈਂਟਲੀ ਸਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕੌਰਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਅਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ ਵਿਜੀਲੈਂਸ ਚੰਗਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿੰਦੇ ਉਹਨਾਂ ਨੇ 트੍ਰੈਪ ਲੇ ਕਰਤਾ 트੍ਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋ ਪੈਸੇ ਮੰਗੇ ਸੀ ਉਹ ਰੰਗੇ ਹੱਤੀ ਪੈਸੇ ਫੜੇ ਗਏ ਜੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੱਲੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਜਿਹੜਾ ਇੱਥੋਂ ਤੱਕ ਹੀ ਨਹੀਂ ਦਿਸ ਲੈਟਰ ਹਸ ਗੋਨ ਟੂ ਦ ਸੀਐਮ ਐਂਡ ਨਾਥਿੰਗ ਹਸ ਕਮ ਆਊਟ ਆਫ ਦਿਸ ਨੰਬਰ 2 ਸਰ ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸਖਤੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲੇ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ੀਅਲਸ ਨੇ ਜਿਹਦੇ ਵਿੱਚ ਮੈਜੋਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਨੇ ਉਹਨਾਂ ਦੇ ਨਾਮ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਮ ਦਿੱਤੇ ਤੇ ਸਿਰ ਉਹਨਾਂ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ੀਅਲਸ ਨੇ ਨੇ ਦੀ ਇਨਕੁਆਰੀ ਕੀਤੀ ਜਾਏ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨਸ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਅਫੀਸਰ ਨੇ ਰੈਵਨਿਊ ਅਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇੰਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ 'ਚ ਹੋ ਰਹੇ ਨੇ ਇਹ ਐਵਰੇਜ ਹਜ਼ਾਰ ਕਰੋੜ ਰੁਪਈਆ ਪਰ ਵੀ ਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਈਆ ਹੈ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਜੇ ਮਾਈਨਿੰਗ ਦਾ ਕੱਲ ਹੀ ਮੈਂ ਜ਼ਿਕਰ ਕੀਤਾ ਹੈ ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਮੈਂ ਜੀ ਬੜਾ کتھو لے کے آئے ہیں تو سیگرز آہ آہ ساریاں فیگرز فیگرز پیپرز نہیں ہے اے جیڑی ریپورٹ ہے ویجلنس چیف دی ہو دی ہے آہ جیڑی چیتھی ہے اے انہاں دی اسوسییشن دی لکھی چیتھی ہے آ جی چیتھی لکھی ہے پہ سنگھ بان لوں جی تو میری گزارش ہے کہ کی آپ کوئی فری اینڈ فیر انویسٹیگیشن کرا ہوں مائننگ دا کم کل تو انو در سے ਸੀਐਲਯੂਜ਼ ਕਰੋੜਾਂ ਰੁਪਏ ਦੇ ਸੀਐਲਯੂਜ਼ ਇਸ ਲਈ ਡੇਟਾ ਦੇ ਵਿੱਚ ਇਸੇ ਸਰਕਾਰ ਨੇ ਲਈ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੇਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜੀ ਬਸ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗਲਤ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਧਾਈਏ ਥੈਂਕ ਯੂ ਯਤਨ ਹੋ ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾ ਤਿਆਰ ਹੈ ਆ ਸਪੀਕਰ ਸਾਹਿਬ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਦੇਖੋ ਮੰਤਰੀ ਜੀ ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਬ ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦੋ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ

ਬਾਜਵਾ ਜੀ ਤੁਸੀਂ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਮੇਰੀ ਗੱਲ ਸੁਣੋ ਕਿਤਨਾ ਨਾ ਰਹਿਤਾ ਕਿ ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ ਪੀ ਡਬਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ 28 ਅਧਿਕਾਰੀ ਲੋਕਸ ਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡੌਲ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਅਬਾ ਤੁਸੀਂ ਗੱਲ ਕਰਿਓ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਂਚੇ ਵੀ ਬੈਠੇ ਆਪੋਜੀਸ਼ਨ ਬੈਂਚੇ ਵੀ ਬੈਠੇ ਮੈਨੂੰ ਵੀ ਬੈਠ ਕੇ ਗੱਲ ਕਰਨੀ ਮੇਰੀ ਇੱਕ ਬੇਟੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੇ ਤੁਹਾਨੂੰ ਮੌਕਾ ਦਿੱਤਾ ਜਾਵੇ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਸ਼ਨ ਲੀਡਰ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣਾ ਹੈ ਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਤੁਸੀਂ ਬੈਠੋ ਪਲੀਜ਼ ਤੁਸੀਂ ਲੈ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ ایس پرشنز آنے اکاؤنٹ تسی بیٹھو ہے تسی تسی بیٹھو پر دیکھ دیں جی آہاں جی چیمہ صاحب چیمہ صاحب سردار پاو سنگ چیمہ بیٹھو جی سپیکر صاحب سپیکر صاحب جیڑی گال ایک ویٹ سن لو کیر نو ڈرس کیتا جاوے کیر نو ڈرس کیتا جاوے سپیکر صاحب جیڑی گال باجبا صاحب کہہ دے رہے ہیں ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਬਿਜਲੀ ਦੇ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਈਬਸ ਐਡਰੈਸ ਕਰੋ ਚੁੱਪ ਕਰਕੇ ਬੈਠੋ ਇੱਕ ਮਿੰਟ ਕੇਰ ਨੇ ਐਡਰੈਸ ਕਰੋ ਕਹਿਣਾ ਬੋਲੀ ਜਾਣਿਓ ਕੇਰ ਨੇ ਐਡਰੈਸ ਕਰੋ ਬੋਲਦੇ ਤੁਸੀਂ ਹਰ ਗੱਲ ਤੇ ਪਗਲ ਹੋ ਜੇ ਚੁੱਪ ਕਰਕੇ ਇੱਕ ਮਿੰਟ ਸੁਣੋ ਕੇਰ ਨੇ ਐਡਰੈਸ ਕਰੋ ਚੁੱਪ ਕਰਕੇ ਹਰ ਗੱਲ ਤੇ ਬੋਲ ਕੇ ਕੇਰ ਨੂੰ ਧੀਮਾ ਜੀ ਕੇਰ ਨੇ ਐਡਰੈਸ ਕਰੋ ਪਲੀਜ਼ ਬੈਠੋ ਗੱਲ ਸੁਣਦਾ ਬਾਧਾ ਰੱਖਾ ਜੋ ਵੀ ਜੋ ਵੀ ਲੁੱਕ ਦਾ ਸਕੈਮ ਗੱਲ ਚਿਹਰ ਦੀ ਇੱਜ਼ਤ ਤੋਂ ਬਿਨਾ ਕੀਤੀ ਜਾਂਦੀ ਹੈ ਰਿਕਾਰਡ ਨਾਲ ਕੀਤੀ ਜਾਵੇ ਬੇੜੀਆਂ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਆ ਸ਼ਾਂਤੀ ਰਹਿਓ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਕੋਲੇ 6000 ਸੀ 11000 ਕੋਟ ਰੁਪਏ ਹੋ ਗਿਆ ਖਰ ਖਾਂਦਾ ਸੀਗਾ ਤੁਸੀਂ ਖਾਂਦਾ ਸੀ ਪੈਸੇ ਆ ਤੁਹਾਡੇ ਕਲੀਖ ਖਾਂਦਾ ਸੀ ਪੈਸੇ ਵਾਜਵਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਏ ਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਆ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਹੈ ਉਹ ਕਿਉਂ ਨਹੀਂ ਬਿਜਲੈਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਨੂੰ ਦੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਖ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਕੋਹ ਦੇ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਕੌਣ ਰੈਡੀ ਕਮੈਂਟਰੀ ਬੰਦ ਕਰਵਾ ਇਹਨਾਂ ਨੂੰ ਕੌਣ ਆਪਣੀ ਰੈਡੀ ਕਮੈਂਟਰੀ ਬੰਦ ਕਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਕੇਰ ਦੀ ਇਜ਼ਾਜ਼ਤ ਤੋਂ ਬਿਨਾ ਕਿਹਾ ਗਿਆ ਰਿਪੋਰਟ ਨਹੀਂ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜਾਊ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕੌਣ ਠੰਡ ਰੱਖਣ ਇਹਨਾਂ ਦੇ ਸਮੇਂ ਤੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਗ ਜਿਹੜੇ ਜੇਹਾਂ ਦੀ ਹਵਾ ਖਾ ਰਹੇ ਨੇਗੇ ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ ਸਿਕਰ ਸਾਹਿਬ ਸਿਕਰ ਸਾਹਿਬ ਬਾਜਵਾ ਸਾਹਿਬ ਦੋਵੇਂ ਬੈਠੋ ਅਮਨ ਅਰੋੜਾ ਜੀ ਦੋਵੇਂ ਬੈਠੋ ਅਮਨ ਅਰੋੜਾ ਸੁਣ ਲਓ ਇੱਕ ਮਿੰਟ ਅਰੋੜਾ ਜੀ ਅਰੋੜਾ ਜੀ ਇੱਕੋ ਮਿੰਟ ਅੱਛਾ ਬਾਜਵਾ ਜੀ ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਂਦੇ ਹੋ ਤੁਸੀਂ ਬੈਠੋ ਆਰਾਮ ਨਾਲ ਤੇ ਤੁਸੀਂ ਬੋਲੋ ਤੁਹਾਨੂੰ ਜਵਾਬ ਦੇਣਾ ਜੀ ਉਹ ਜਵਾਬ ਤੁਹਾਡਾ ਹੀ ਦੇ ਰਹੇ ਆ ਉਹ ਤੁਹਾਡਾ ਜਵਾਬ ਦੇ ਰਹੇ ਆ ਤੁਸੀਂ ਬੈਠੋ ਤੁਹਾਡੀ ਗੱਲ ਆ ਗਈ ਇਹ ਸ਼ਹਿਰ ਨੇ ਡਿਸਾਈਡ ਕਰਨਾ ਹੈ ਇਹ ਤੇ ਇਹਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ ਤੁਸੀਂ ਆਪਣੀ ਗੱਲ ਰੱਖੀ ਤੁਸੀਂ ਬੈਠੋ ਆ ਬਣਾ ਅਮਨ अरोड़ा ਜੀ ਬਾਜਵਾ ਸਾਹਿਬ ਅਮਨ अरोड़ा ਜੀ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਇੱਕ ਮਿੰਟ ਕੋਈ ਗੱਲ ਨਹੀਂ ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ ਬੋਲੋ ਕੀ ਬੋਲਣਾ ਚਾਹੁੰਦੇ ਦੱਸੋ ਪਹਿਲਾਂ ਆ ਬਸ ਲੇਕਿਨ ਬੋਲੋ ਜੀ ਬੋਲਣ ਦਿਓ ਏਡੀ ਕੀ ਗੱਲ ਹੈ ਬੋਲਣ ਦਿਓ ਤੁਸੀਂ ਬੈਠੋ ਸਾਰੇ ਸਾਥੀ ਪਹਿਲਾਂ ਬੈਠਣਗੇ ਸਾਰੇ ਸਾਰੇ ਸਾਥੀ अरोड़ा ਸਾਹਿਬ ਤੁਸੀਂ ਬੈਠੋ ਜੀ ਸਾਰੇ ਬੈਠਣਗੇ ਸਾਰੇ ਬੈਠਣਗੇ ਮੈਂ ਇੱਕ ਇੱਕ ਬੇਨਤੀ ਕਰਨਾ ਮੈਂ ਦੁਬਾਰਾ ਰਿਪੀਟ ਕਰਦਾ ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹ ਉਹਦਾ ਜਵਾਬ ਕੋਈ ਮਾਨਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆ ਆਪਾਂ ਨੂੰ ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਇਹ ਕਹਿਣਾ ਰਿਪੀਟ ਨਾ ਕਰੋ ਜਿਹੜੀ ਗੱਲ ਪਹਿਲਾਂ ਕਹੀ ਉਹ ਉਹਨਾਂ ਸਪੀਕਰ ਨੂੰ ਦੱਸੋ ਮੇਰੀ ਗੱਲ ਸਪੀਕਰ ਸਾਹਿਬ ਇਹ ਹੈ ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ ਬੰਦਾ ਗ੍ਰਿਫਤਾਰ ਕੀਤਾ ਗਿਆ ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੂਵ ਕਰੇ ਇਹ ਕੋਈ ਛੋਟੀ ਗੱਲ ਨਹੀਂ ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਥੱਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਇਹਨਾਂ ਦੇ ਬੰਦਿਆਂ ਦਾ ਕਹਿੰਦਾ ਹਜ਼ਾਰ ਕਰੋੜ ਰੁਪਏ ਜੀ ਹਜ਼ਾਰ ਕਰੋੜ ਰੁਪਏ ਦਾ ਬੀਨੇ ਦੀ ਹਰ ਤਹਿਸੀਲ ਦੇ ਵਿੱਚ ਸਤਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ ਕੋਈ ਨਵੀਂ ਗੱਲ ਦੇ ਦੱਸੋ ਹੁਣੇ ਕਹੀਆਂ ਜੀ ਹਾਂ ਹੁਣੇ ਕਹੀਆਂ ਤੁਸੀਂ ਤੁਹਾਡੇ ਤੋਂ ਮੰਗ ਕਰਨਾ ਸ ਤੁਸੀਂ ਯੂਆ ਦੀ ਹੈੱਡ ਆਫ ਦੀ ਵਿਧਾਨ ਸਭਾ ਅਸੀਂ ਤੁਹਾਡੇ ਕੋਲ ਮੰਗ ਕਰਦੇ ਹਾਂ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਦੀ ਇਹਦੇ ਤੇ ਹੂਲ ਗੋ ਇਨਟੂ ਥਿਸ ਚਾਰजेस ਔਰ ਔਰ ਵਿਲ ਯੂ ਬੇਕ ਤਾਂ ਜੁੜੀ